ਰੈਡੀ ਸਟਾਰਟ। ਸਿਲੈਕਸ਼ਨ ਗ੍ਰੇਡ ਅਸਾਮੀਆਂ ਨੂੰ ਭਰਨ ਸਮੇਂ ਅਨੁਸੂਚਿਤ ਜਾਤੀਆਂ ਲਈ ਰਿਜ਼ਰਵੇਸ਼ਨ ਦਾ ਪ੍ਰਸ਼ਨ ਸਰਕਾਰ ਦੇ ਵਿਚਾਰ ਅਧੀਨ ਰਿਹਾ ਹੈ ਡੰਡੀ। ਇਸ ਸਬੰਧ ਵਿੱਚ ਸਭ ਤੋਂ ਪਹਿਲਾਂ ਸਿਲੈਕਸ਼ਨ ਅਸਾਮੀਆਂ ਅਤੇ ਸਿਲੈਕਸ਼ਨ ਗ੍ਰੇਡ ਦੇ ਅੰਤਰ ਨੂੰ ਸਮਝਣ ਦੀ ਲੋੜ ਹੈ ਡੰਡੀ। ਸਿਲੈਕਸ਼ਨ ਅਸਾਮੀ ਇੱਕ ਅਜਿਹੀ ਅਸਾਮੀ ਹੈ ਜਿਹੜੀ ਨਾ ਕੇਵਲ ਉੱਚੀ ਪਦਵੀ ਹੀ ਹੁੰਦੀ ਹੈ, ਬਲਕਿ ਉਸ ਵਿੱਚ ਚੋਣ ਦੇ ਤਰੀਕੇ ਅਪਣਾ ਕੇ ਨਿਯੁਕਤੀ ਕੀਤੀ ਜਾਂਦੀ ਹੈ ਅਤੇ ਇਸ ਚੋਣ ਦੇ ਦਾਇਰੇ ਵਿੱਚ ਇਹ ਜ਼ਰੂਰੀ ਨਹੀਂ ਕਿ ਕੇਵਲ ਇੱਕ, ਦੋ ਜਾਂ ਤਿੰਨ ਹੀ ਅਫਸਰ ਆਉਂਦੇ ਹੋਣ, ਜਿਹਾ ਕਿ ਆਮ ਸੀਨੀਅਰਤਾ ਕਮ ਮੈਰਿਟ ਦੇ ਆਧਾਰ 'ਤੇ ਪ੍ਰਮੋਸ਼ਨ ਕਰਨ ਸਮੇਂ ਹੁੰਦਾ ਹੈ ਡੰਡੀ। ਦੂਸਰੇ ਪਾਸੇ ਸਿਲੈਕਸ਼ਨ ਗ੍ਰੇਡ ਦਾ ਇੱਕ ਖਾਸ ਮਹੱਤਵ ਹੁੰਦਾ ਹੈ ਅਤੇ ਉਹ ਇਹ ਹੈ ਕਿ ਜਦੋਂ ਇੱਕ ਬੰਦਾ ਲਗਾਤਾਰ ਸਾਲਾਨਾ ਤਰੱਕੀਆਂ ਲੈ ਕੇ ਆਪਣੇ ਸਕੇਲ ਦੀ ਸੀਮਾ ਉੱਤੇ ਪਹੁੰਚ ਜਾਂਦਾ ਹੈ ਜਾਂ ਕਈ ਸਾਲ ਉਹ ਇੱਕੋ ਸਕੇਲ ਵਿੱਚ ਕੰਮ ਕਰਦਾ ਰਹਿੰਦਾ ਹੈ ਅਤੇ ਉਸ ਉਪਰੰਤ ਉਸ ਦੇ ਉਤਸ਼ਾਹ ਲਈ ਕੋਈ ਮੌਕਾ ਨਹੀਂ ਰਹਿੰਦਾ, ਤਾਂ ਸਰਕਾਰ ਨੇ ਸਿਲੈਕਸ਼ਨ ਗ੍ਰੇਡ ਦੇ ਵਸੀਲੇ ਰਾਹੀਂ ਉਸ ਦੇ ਯੋਗ ਉਤਸ਼ਾਹ ਨੂੰ ਪੂਰਾ ਕਰਨ ਦਾ ਤਰੀਕਾ ਲੱਭਿਆ ਹੋਇਆ ਹੈ ਡੰਡੀ। ਕਿਹਾ ਜਾ ਸਕਦਾ ਹੈ ਕਿ ਇਹ ਆਮ ਤਰੱਕੀ ਦੀ ਅਸਾਮੀ ਨਾਲੋਂ ਕੁਝ ਭਿੰਨ ਹੈ ਡੰਡੀ। ਹਾਂਜੀ, ਸੈਕੰਡ ਪੈਰਾ ਲਿਖਾਂਗੇ। ਸਟਾਰਟ। ਸਰਕਾਰ ਦੇ ਧਿਆਨ ਵਿੱਚ ਆਇਆ ਹੈ ਕਿ ਸਰਕਾਰੀ ਕਰਮਚਾਰੀਆਂ ਦੀ ਸੀਨੀਅਰਤਾ ਜਾਂ ਕਨਫਰਮੇਸ਼ਨ ਆਦਿ ਦੇ ਮਾਮਲਿਆਂ ਨੂੰ ਨਜਿੱਠਣ ਵਿੱਚ ਕਾਫੀ ਢਿੱਲ ਵਰਤੀ ਜਾਂਦੀ ਹੈ, ਜਿਸ ਦੇ ਫਲਸਰੂਪ ਇਹ ਮਾਮਲੇ ਬਹੁਤ ਦੇਰ ਤੱਕ ਲਟਕਦੇ ਰਹਿੰਦੇ ਹਨ ਡੰਡੀ। ਇਸ ਢਿੱਲ ਦੇ ਕਾਰਨ ਸੰਬੰਧਿਤ ਕਰਮਚਾਰੀਆਂ ਵਿੱਚ ਬੜੀ ਬੇਚੈਨੀ ਫੈਲਦੀ ਹੈ ਡੰਡੀ। ਸਰਕਾਰ ਅਜਿਹੀ ਰੁਚੀ ਨੂੰ ਪਸੰਦ ਨਹੀਂ ਕਰਦੀ ਅਤੇ ਨਿਆਂ ਵੀ ਇਸ ਗੱਲ ਦੀ ਮੰਗ ਕਰਦਾ ਹੈ ਕਿ ਸਰਕਾਰੀ ਕਰਮਚਾਰੀਆਂ ਦੀ ਸੀਨੀਅਰਤਾ ਜਾਂ ਕਨਫਰਮੇਸ਼ਨ ਦੇ ਮਸਲਿਆਂ ਦਾ ਤੁਰੰਤ ਫੈਸਲਾ ਕਰਨ ਵਿੱਚ ਕਿਸੇ ਕਿਸਮ ਦੀ ਢਿੱਲ ਨਾ ਕੀਤੀ ਜਾਵੇ ਡੰਡੀ। ਇਸ ਲਈ ਆਪ ਸਭ ਨੂੰ ਇਹ ਹਦਾਇਤ ਕੀਤੀ ਜਾਂਦੀ ਹੈ ਕਿ ਆਪ ਅਜਿਹੇ ਮਸਲਿਆਂ ਦਾ ਤਿੰਨ ਮਹੀਨੇ ਦੇ ਅੰਦਰ ਅੰਦਰ ਨਿਪਟਾਰਾ ਕਰ ਦਿਆ ਕਰੋ ਡੰਡੀ। ਜਿੱਥੇ ਕਿਸੇ ਖਾਸ ਔਕੜ ਜਾਂ ਠੋਸ ਕਾਰਨ ਕਰਕੇ ਤਿੰਨ ਮਹੀਨੇ ਦੀ ਮਿਆਦ ਦੇ ਅੰਦਰ ਅੰਦਰ ਲੋੜੀਂਦਾ ਫੈਸਲਾ ਕਰਨਾ ਸੰਭਵ ਨਾ ਹੋਵੇ, ਤਾਂ ਸਰਕਾਰ ਨੂੰ ਅਜਿਹੇ ਕਾਰਨ ਅਤੇ ਔਕੜ ਬਾਰੇ ਸਮੇਂ ਸਿਰ ਸੂਚਿਤ ਕੀਤਾ ਜਾਇਆ ਕਰੇ ਅਤੇ ਜਦੋਂ ਤੱਕ ਇਸ ਮਿਆਦ ਨੂੰ ਅੱਗੇ ਵਧਾਉਣ ਬਾਰੇ ਆਗਿਆ ਨਾ ਲੈ ਲਈ ਜਾਵੇ, ਉਦੋਂ ਤੱਕ ਮਸਲੇ ਨੂੰ ਨਜਿੱਠਣ ਵਿੱਚ ਕੀਤੀ ਢਿੱਲ ਨੂੰ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਸਮਝਿਆ ਜਾਵੇਗਾ ਡੰਡੀ। ਇਸ ਦਾ ਇੱਕ ਉਤਾਰਾ ਸਮੂਹ ਵਿੱਤੀ ਕਮਿਸ਼ਨਰਾਂ ਅਤੇ ਪ੍ਰਬੰਧਕੀ ਸਕੱਤਰਾਂ ਨੂੰ ਸਣੇ ਉਪ ਸਕੱਤਰ ਸਕੱਤਰੇਤ ਪ੍ਰਬੰਧ ਦੇ ਇੰਨ ਬਿੰਨ ਪਾਲਣਾ ਹਿੱਤ ਭੇਜਿਆ ਜਾਂਦਾ ਹੈ ਡੰਡੀ।